ਜੇ ਕਿਸੇ ਵੀ ਕੁੜੀ ਨੇ ਬੁਟੀਕ ਦਾ ਕੰਮ ਸ਼ੁਰੂ ਕਰਨਾ ਹੈਗਾ, ਬਾਬਾ ਜੀ ਤੋਂ ਕੱਪੜਾ ਆ ਕੇ ਲੈ ਜਾਓ। ਡੇਢ ਸਾਲ ਤੁਹਾਡਾ ਕੱਪੜਾ ਨਾ ਵਿਕਿਆ, ਬਦਲ ਕੇ ਦੁਬਾਰਾ ਨਵੇਂ ਲਿਜਾ ਸਕਦੇ ਹੋਗੇ। ਦੇ ਦੋਗੇ ਜੀ?
ਸਿੰਗਲ ਸੂਟ ਵੀ ਦਾਂਗੇ, ਰੇਟ ਹੋਲਸੇਲ ਦਾ ਲੱਗੂਗਾ। ਸਾਢੇ ਤਿੰਨ ਸੌ ਦਾ ਸੂਟ ਹੈ, ਇਹਦੀ ਵੀ ਗਾਰੰਟੀ ਹੈ। ਜੇ ਤੁਸੀਂ ਲੈ ਕੇ ਵੇਚਣਾ ਵੇਚ ਲਓ, ਜੇ ਨਾ ਵਿਕਿਆ ਵਾਪਸੀ ਹੋ ਜਾਊਗਾ।
ਕੱਪੜਾ ਕੀ ਹੈ ਜੀ ਇਹ?
ਇਹ ਕੱਪੜਾ ਔਰਗੈਂਜਾ ਹੈ ਜੀ।
ਕਿੰਨਾ ਕੁ ਪੈਸਾ ਚਾਹੀਦਾ ਜੇ ਕਿਸੇ ਨੇ ਬੁਟੀਕ ਦਾ ਕੰਮ ਸ਼ੁਰੂ ਕਰਨਾ?
ਭਾਜੀ ਘਰੇ ਕੰਮ ਸਟਾਰਟ ਕਰਨਾ ਤੇ ਆਪਾਂ ਆਪਣੇ ਭੈਣਾਂ ਭਰਾਵਾਂ ਨੂੰ ਦੱਸੀਏ ਦਸ ਪੰਦਰਾਂ ਹਜ਼ਾਰ ਰੁਪਏ ਨਾਲ, ਵੀਹ ਹਜ਼ਾਰ ਨਾਲ, ਉਹ ਬੜੇ ਆਰਾਮ ਨਾਲ ਭਾਜੀ।
ਬਸ ਤੁਸੀਂ ਸੋਚਦੇ ਹੋਵੋਗੇ ਬਈ ਮੈਂ ਕਿੱਧਰ ਪਿੰਡ 'ਚ ਫਿਰਦਾ, ਨਾ ਕੋਈ ਆਲੇ ਦਾਲੇ ਦੁਕਾਨ, ਇੱਥੇ ਕਿਹੜਾ ਕੱਪੜਾ ਮਿਲਦਾ ਹੋਊ, ਵੀ ਇਹ ਤਾਂ ਐਵੇਂ ਗੱਲਾਂ ਨੇ। ਪਰ ਗੱਲਾਂ ਗੁੱਲਾਂ ਨਹੀਂ, ਐਡਾ ਵੱਡਾ ਸ਼ੋਰੂਮ ਆ, ਐਡਾ ਵੱਡਾ ਸ਼ੋਰੂਮ ਸਾਰੇ ਜਲੰਧਰ 'ਚ ਨਹੀਂ ਹੋਣਾ। ਬਾਬੇ ਦੀ ਹੱਟੀ, ਬਾਬੇ ਦੀ ਹੱਟੀ। ਤੁਸੀਂ ਆਨਲਾਈਨ ਵੀ ਵੇਖੀਆਂ ਹੋਣਗੀਆਂ ਵੀਡੀਓ, ਅੱਜ ਅਸੀਂ ਲਾਈਵ ਆ ਕੇ ਵੇਖਿਆ ਬਹੁਤ ਜ਼ਿਆਦਾ ਕੱਪੜਾ ਆ। ਤਾਂ ਇੱਕ ਮੈਂ ਮੰਨੋ ਵੀ ਥੋੜਾ ਜਿਹਾ ਸਟਾਕ ਹੀ ਮੂਰੇ, ਪਿੱਛੇ ਬਹੁਤ ਜ਼ਿਆਦਾ ਸਟਾਕ ਪਿਆ। ਸਤਿ ਸ਼੍ਰੀ ਅਕਾਲ ਜੀ ਬਾਈ।
ਚੱਲ ਭਾਜੀ, ਕੀ ਹਾਲ ਨੇ?
ਵਧੀਆ ਜੀ ਵਧੀਆ। ਪਹਿਲਾਂ ਤਾਂ ਸੂਟਾਂ ਦੀ ਸ਼ੁਰੂਆਤ ਕਰੋ ਜੀ, ਕਿੰਨੇ ਰੁਪਏ ਤੋਂ ਸੂਟ ਸ਼ੁਰੂ ਹੋ ਜਾਂਦਾ ਆਪਣੇ ਕੋਲੇ ਜੀ?
ਹੋਰ ਸੁਣੋ ਭਾਜੀ, ਆਪਣੇ ਕੋਲ ਵਧੀਆ ਕੁਆਲਿਟੀ ਦੇ ਨਾਲ ਕੱਪੜਾ ਮਿਲੂਗਾ, ਰੇਟਾਂ ਦੇ ਸਾਡੇ ਫੁੱਲ ਧਮਾਕੇ ਆ।
ਹਾਂਜੀ, ਕਿੰਨੇ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ?
ਭਾਜੀ ਜਿਹੜਾ ਪਾਣ ਵਾਲਾ ਕੱਪੜਾ ਆ, ਇੱਕ ਹੁੰਦਾ ਪਾਣ ਵਾਲਾ, ਇੱਕ ਹੁੰਦਾ ਨਾ ਪਾਣ ਵਾਲਾ।
ਹਾਂਜੀ ਹਾਂਜੀ, ਪਾ ਪਾਣ ਵਾਲਾ ਚਾਹੀਦਾ ਜੀ।
ਜਿਹੜਾ ਪੰਜਾਬ ਵੇਚਦਾ ਨਾ ਪਾਣ ਵਾਲਾ, ਪਾਣ ਵਾਲਾ ਚਾਹੀਦਾ ਨਾ ਭਾਜੀ, ਡੇਢ ਸੌ ਰੁਪਏ ਦਾ ਪੰਜ ਮੀਟਰ ਕੱਪੜਾ, ਉਹ ਵੀ ਗਾਰੰਟੀ ਦੇ ਨਾਲ, ਰੰਗ ਖਰਾਬ ਹੋ ਜੇ, ਬੋਰਾ ਜੇ ਵਾਪਸ।
ਜੇ ਕਿਸੇ ਵੀ ਕੁੜੀ ਨੇ ਬੁਟੀਕ ਦਾ ਕੰਮ ਸ਼ੁਰੂ ਕਰਨਾ ਹੈਗਾ, ਬਾਬਾ ਜੀ ਤੋਂ ਕੱਪੜਾ ਆ ਕੇ ਲੈ ਜਾਓ। ਡੇਢ ਸਾਲ ਤੁਹਾਡਾ ਕੱਪੜਾ ਨਾ ਵਿਕਿਆ, ਬਦਲ ਕੇ ਦੁਬਾਰਾ ਨਵੇਂ ਲਿਜਾ ਸਕਦੇ ਹੋਗੇ। ਹਰ ਵਾਸਤੇ ਸਕੀਮ ਹੈ ਜੀ।
ਭਾਜੀ ਹਰ ਬੰਦੇ ਲਈ ਸਕੀਮ ਹੈ, ਉਹਦੇ ਵਿੱਚ ਵੀ ਵੱਡਾ ਫਾਇਦਾ। ਹੁਣ ਤੁਸੀਂ ਆਹਦੇ ਨਾਲ ਦੇ ਚਾਰ ਰੰਗ ਲੈ ਲਏ ਆ, ਚਾਰਾਂ ਚੋਂ ਤੁਹਾਡੇ ਦੋ ਵਿਕ ਗਏ, ਦੋ ਡੈੱਡ ਹੋ ਗਏ।
ਹਾਂਜੀ ਹਾਂਜੀ,
ਦੁਕਾਨਦਾਰ ਇੱਕ ਨਾਲ ਦੇ ਚਾਰ ਸੂਟ, ਇੱਕ ਨਾਲ ਦੇ ਛੇ ਸੂਟ ਦੁਕਾਨਦਾਰ ਦਿੰਦੇ ਹੋਲਸੇਲ 'ਚ, ਉਹ ਸੈੱਟ ਦਾ ਸੈੱਟ ਹੀ ਦਿੰਦੇ ਆ।
ਦੰਦੇ ਆ ਜੀ। ਹਾਂ ਬਿਲਕੁਲ।
ਅਸੀਂ ਕੱਲਾ ਕੱਲਾ ਵੀ ਦੇਣ ਨੂੰ ਤਿਆਰ ਆ, ਇੱਕ ਸੂਟ ਵੀ ਦੇ ਦਾਂਗੇ, ਜੇ ਉਹ ਵੀ ਨਹੀਂ ਵਿਕਦਾ ਵਾਪਸ ਹੋ ਜਾਊਗਾ।
ਹਾਂ, ਕੱਲਾ ਕੱਲਾ ਵੀ ਦੇ ਦੋਗੇ?
ਦੁਕਾਨ 'ਚੋਂ ਵੈਰਾਈਟੀ ਬਣਾ ਕੇ ਲੈ ਜਾਓ, ਹੋਲਸੇਲ ਦਾ ਕੰਮ ਕਰਦੇ ਆ, ਅਠਾਰਾਂ ਮਹੀਨੇ ਦੀ ਵਾਪਸੀ ਆ।
ਕਿੰਨਾ ਕੁ ਪੈਸਾ ਚਾਹੀਦਾ ਜੇ ਕਿਸੇ ਨੇ ਬੁਟੀਕ ਦਾ ਕੰਮ ਸ਼ੁਰੂ ਕਰਨਾ?
ਭਾਜੀ ਸਹੀ ਕੰਮ ਸਟਾਰਟ ਕਰਨ ਲਈ ਉਹ ਬੰਦੇ ਦਾ ਆਪਣਾ ਇੱਕ ਬਜਟ ਹੁੰਦਾ, ਅਸੀਂ ਕਿਸੇ ਨੂੰ ਨਹੀਂ ਕਹਿੰਦੇ ਤੁਸੀਂ ਦਸ ਲੱਖ ਲਾਓ।
ਹਾਂਜੀ, ਨਹੀਂ ਅੰਦਾਜ਼ਾ ਕਿੰਨੇ ਕੁ ਦਾ ਬਜਟ ਚਾਹੀਦੇ?
ਭਾਜੀ ਘਰੇ ਕੰਮ ਸਟਾਰਟ ਕਰਨਾ ਤੇ ਆਪਾਂ ਆਪਣੇ ਭੈਣਾਂ ਭਰਾਵਾਂ ਨੂੰ ਦੱਸੀਏ ਦਸ ਪੰਦਰਾਂ ਹਜ਼ਾਰ ਰੁਪਏ ਨਾਲ, ਵੀਹ ਹਜ਼ਾਰ ਨਾਲ, ਉਹ ਬੜੇ ਆਰਾਮ ਨਾਲ ਭਾਜੀ।
ਬਸ।
ਉਹਦਾ ਕਾਰਨ ਹੈ ਭਾਜੀ, ਤੁਸੀਂ ਦੁਕਾਨਦਾਰ ਕੋਲ ਦਸ ਹਜ਼ਾਰ ਦਾ ਕੱਪੜਾ ਲਿੱਤਾ, ਉਹਨੇ ਤੁਹਾਨੂੰ ਇਹਦੇ ਨਾਲ ਦੇ ਦਸ ਸੈੱਟ ਦਿੱਤੇ, ਤੁਹਾਡੇ ਪੈਸੇ ਪੂਰੇ ਹੋ ਗਏ।
ਹਾਂਜੀ ਹਾਂਜੀ ਹਾਂਜੀ, ਹਾਂ,
ਸਾਡੇ ਕੋਲ ਦਸ ਹਜ਼ਾਰ ਚ ਲਫਾਫਾ ਭਰ ਕੇ ਨਾ ਪੂਰਾ ਇੱਕ ਵੈਰਾਈਟੀ ਬਣ, ਕੱਲੇ ਕੱਲੇ ਸੂਟ ਦੀ ਵੈਰਾਈਟੀ ਬਣ ਜਾਣੀ ਹੈ।
ਕੱਲਾ ਕੱਲਾ ਸੂਟ ਲੈ ਕੇ ਜਾਓ। ਹਾਂਜੀ ਹਾਂ, ਤੇ ਅੱਗੇ ਦਿਖਾਈਏ ਜੀ, ਫਿਰ ਲੋਕ ਆਖਣਗੇ ਛੋਟੇ ਹੀ ਆ ਸ਼ੋਰੂਮ ਆ।
ਹਾਂਜੀ ਆ ਜਾਓ, ਪਹਿਲਾਂ ਤੁਹਾਨੂੰ ਆਪਣਾ ਸਟੋਰ ਦਿਖਾ ਦਿੰਨੇ ਭਾਜੀ। ਆਹ ਦੇਖੋ, ਇਹ ਭਾਜੀ ਸਟੋਕ ਸੂਰਤ ਤੋਂ ਆਂਦਾ ਆਪਣਾ, ਪਾਰਸਲਾਂ ਦੇ ਪਾਰਸਲ ਆਂਦੇ ਆ ਭਾਜੀ।
ਆ ਦੇਖੋ ਜਿਹੜੇ ਆਹ ਪਏ ਨੇ ਪੈਕਿੰਗ, ਤਾਈਓ ਸਸਤਾ ਦਿੰਦੇ ਹੋ ਮਾਲ ਜੀ।
ਹੋਲਸੇਲ ਦਾ ਕੰਮ ਕਰੀਦਾ, ਦੇਖੋ ਜਰਾ
ਹਾਂਜੀ, ਜੇ ਕਿਸੇ ਨੇ ਸਿੰਗਲ ਸੂਟ ਲੈਣਾ ਉਹ ਵੀ ਦੇ ਦੋਗੇ ਜੀ?
ਭਾਜੀ, ਸਿੰਗਲ ਸੂਟ ਵੀ ਦਾਂਗੇ। ਤੁਹਾਡੇ ਸਾਹਮਣੇ ਦੇਖੋ ਨੱਗ ਲੱਗੇ ਪਏ ਆ।
ਅੱਛਾ, ਇੱਕ ਬਾਈ ਆਹ ਇੰਸਟਾਗ੍ਰਾਮ ਤੇ ਦੇਖੋ, ਆਹ ਅਕਾਊਂਟ ਬਣੇ ਨੇ ਇੰਸਟਾ, ਫੇਸਬੁੱਕ, YouTube, ਇਹਨਾਂ ਨੂੰ ਕਰ ਲਓ ਫੋਲੋ। ਇੱਥੇ ਕਿਹੋ ਜਿਹਾ ਕੱਪੜਾ ਆਉਂਦਾ ਸਾਰਾ ਤੁਹਾਨੂੰ ਇਹ ਦਿਖਾਉਂਦੇ ਰਹਿੰਦੇ ਆ।
ਆ ਜਾਓ, ਆਹ ਦੇਖੋ ਭਾਜੀ ਆਪਣਾ ਹੋਲਸੇਲ ਦਾ ਟਰੱਕ ਭਰ ਕੇ ਕੱਪੜਾ ਭਾਜੀ, ਆਹ ਦੇਖੋ,
ਆਹ ਵੇਖੋ, ਅੱਧੇ ਕਿੱਲੇ ਦੇ ਵਿੱਚ ਬਾਈ ਸ਼ੋਰੂਮ ਹੈਗਾ, ਤਰ੍ਹਾਂ ਤਰ੍ਹਾਂ ਦੇ ਕੱਪੜੇ।
ਆਹ ਦੇਖੋ ਭਾਜੀ।
ਇਹੋ ਜਿਹੇ ਕੱਪੜੇ ਕਿੰਨੇ ਰੁਪਏ ਤੋਂ ਸਟਾਰਟ ਹੋ ਜਾਂਦੇ ਨੇ?
ਭਾਜੀ ਹੋਲਸੇਲ ਬ੍ਰਾਂਡ ਦੇ ਵਰਸ਼ਾ ਦੇ ਸੂਟ ਮਿਲ ਜਾਣਗੇ, ਗੰਗਾ ਦੇ ਪੀਸ ਮਿਲ ਜਾਣਗੇ, ਪਿਓਰ ਕਰੇਬ ਦੇ ਵਿਆਹ ਸ਼ਾਦੀਆਂ ਨੂੰ। ਆਹ ਦੇਖੋ ਚੀਜ਼ਾਂ ਬਣੀਆਂ ਹੋਈਆਂ, ਫੁੱਲ ਹੈਵੀ ਸੂਟ, ਕਢਾਈਆਂ ਵਾਲੇ ਡਿਜ਼ਾਈਨਰ। ਇੱਕ ਇੱਕ ਪੀਸ ਮੈਂ ਤੁਹਾਨੂੰ ਖੋਲ ਕੇ ਦਿਖਾਣਾ, ਇੱਕ ਇੱਕ ਸੂਟ ਸਾਰੇ ਰੇਟ ਮੈਂਸ਼ਨ ਕਰਾਂਗੇ।
ਨਾਲ ਰੇਟ ਵੀ ਮੈਂਸ਼ਨ ਕਰਾਂਗੇ ਜੀ।
ਆਹ ਚੀਜ਼ਾਂ ਤੁਹਾਡੇ ਸਾਹਮਣੇ ਡਿਸਪਲੇ ਤੇ ਆ।
ਇੱਕ ਇੱਕ ਨਾਲ ਦੀ ਬਾਏ ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ।
ਹਾਂਜੀ ਹਾਂ, ਹੋਲਸੇਲ ਤੇ ਦਿਓਗੇ ਜਾਂ ਕਿਸੇ ਨੇ ਸਿੰਗਲ ਸੂਟ ਲੈਣਾ ਉਹ ਵੀ ਦੇ ਦੋਗੇ ਜੀ?
ਸਿੰਗਲ ਸੂਟ ਵੀ ਦਾਂਗੇ, ਰੇਟ ਹੋਲਸੇਲ ਦਾ ਲੱਗੂਗਾ। ਇਹ ਨਹੀਂ ਹੋਊਗਾ ਵੀ ਇੱਕ ਬੰਦੇ ਨੂੰ ਇੱਕ ਸੂਟ ਇੰਨੇ ਦਾ ਤੇ ਸੌ ਵਾਲੇ ਨੂੰ ਰੇਟ ਵੱਖਰਾ।
ਆਨਲਾਈਨ ਭੇਜ ਦੋਗੇ ਜੀ?
ਕੱਲਾ ਸੂਟ ਕੋਰੀਅਰ।
ਤੇ ਹੋਰ ਵੀ ਸਟਾਕ ਅੱਗੇ ਪਿਆ ਬਈ, ਹੁਣ ਕਿੰਨਾ ਕੁ ਤੁਹਾਨੂੰ ਦਿਖਾਈਏ?
ਭਾਜੀ ਇਹ ਤੁਹਾਡੇ ਸਾਹਮਣੇ ਆ, ਦੇਖ ਲਓ, ਆਲ ਓਵਰ ਵੈਰਾਈਟੀਆਂ ਚੀਜ਼ਾਂ ਦੇਖ ਲਓ, ਡਿਜ਼ਾਈਨਿੰਗਾਂ ਦੇਖ ਲਓ, ਪ੍ਰਿੰਟ ਦੇਖ ਲਓ, ਠੀਕ ਹੈ ਨਾ?
ਆਹ ਵੇਖੋ, ਆਹ ਡਿਜ਼ਾਈਨ ਜਿਵੇਂ ਬਲੈਕ ਲਵਰ ਭੈਣ ਆ ਜਾਣਾ।
ਆ ਬਾਜ਼ਾਰਾਂ ਦੇ ਵਿੱਚ ਨਾ ਡੇਢ ਸੌ ਦੋ ਸੌ ਰੁਪਏ ਮੀਟਰ ਸੂਟ ਮਿਲਦਾ, ਆਪਾਂ ਚਾਰ ਸੌ ਰੁਪਏ ਦਾ ਸੂਟ ਦਾਂਗੇ, ਰੰਗ ਦੀ ਕੱਪੜੇ ਦੀ ਗਾਰੰਟੀ ਦੇ ਨਾਲ ਦਾਂਗੇ।
ਆਪਾਂ ਸੂਟ ਕਿੰਨੇ ਦੇ ਦਾਂਗੇ? ਚੱਕੋ ਬਾਈ, ਐਡੀ ਵੱਡੀ ਗਾਰੰਟੀ ਕੋਈ ਨਹੀਂ ਦਿੰਦਾ, ਬਾਬੇ ਦੀ ਹੱਟੀ ਤੇ ਤੁਹਾਨੂੰ ਮਿਲੂਗੀ। ਸਟਾਕ ਇੱਧਰ ਵੀ ਪਿਆ, ਇੱਧਰ ਵੀ ਪਿਆ। ਤੇ ਹੁਣ ਸੂਟਾਂ ਦੇ ਰੇਟਾਂ ਬਾਰੇ ਤੁਹਾਨੂੰ ਡਿਜ਼ਾਈਨ ਦਿਖਾਉਣੇ ਹੈਗੇ। ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਭੈਣਾਂ ਤੱਕ ਜ਼ਰੂਰ ਪਹੁੰਚਾ ਦਿਓ। ਜਿਹੜੀਆਂ ਕੁੜੀਆਂ ਘਰਾਂ 'ਚ ਵਿਹਲੀਆਂ ਬੈਠੀਆਂ ਨੇ, ਖਾਸ ਕਰਕੇ ਵੀਡੀਓ ਉਹਨਾਂ ਨੂੰ ਜ਼ਰੂਰ ਭੇਜ ਦਿਓ। ਉਹਨਾਂ ਨੇ ਬੁਟੀਕ ਦਾ ਕੰਮ ਸ਼ੁਰੂ ਕਰਨਾਗਾ, ਵਧੀਆ ਕਮਾਈ ਆ, ਕੋਈ ਘਾਟੇ ਵਾਲਾ ਸੌਦਾ ਨਹੀਂ।
ਆਹ ਫੋਟੋ ਵਾਲੇ ਆਰਟੀਕਲ ਆ ਭਾਜੀ, ਇਹ ਫੋਟੋ ਦਿਖਾ ਕੇ ਨਾ ਇੰਸਟਾਗ੍ਰਾਮ ਤੇ ਇਦਾਂ ਦੇ ਸੂਟ ਤੇ ਇਦਾਂ ਦੀਆਂ ਫੋਟੋਆਂ ਨਾਲ ਬਾਰਾਂ ਸੌ ਪੰਦਰਾਂ ਸੌ ਰੁਪਏ ਆ, ਆਪਾਂ ਦਾਂਗੇ ਚਾਰ ਸੌ ਪੰਜਾਹ ਰੁਪਏ ਦਾ ਸੂਟ ਭਾਜੀ,
ਹਾਂਜੀ, ਆਪਾਂ ਸਾਢੇ ਚਾਰ ਸੌ ਰੁਪਏ ਦਾ ਸੂਟ ਦੁਪੱਟੇ ਦੇ ਨਾਲ। ਇੱਕ ਵਾਰ ਰੰਗ ਰੁੰਗ ਦੀ ਗਾਰੰਟੀ ਆ ਫਿੱਟਣ ਦੀ ਜੀ?
ਉਹ ਵੀ ਦੁਪੱਟੇ ਦੇ ਨਾਲ। ਭਾਜੀ ਕੱਪੜਾ ਇੱਕ ਨੰਬਰ ਕੁਆਲਿਟੀ 'ਚ, ਆਪਣੀ ਮੈਨੂਫੈਕਚਰਿੰਗ, ਆਪਣੀਆਂ ਮਸ਼ੀਨਾਂ ਲਾਈਆਂ, ਆਪਣਾ ਮਾਲ ਤਿਆਰ ਕਰਦੇ ਆ।
ਹਾਂ, ਆਹ ਦੇਖੋ ਜੀ,
ਇੱਕ ਇੱਕ ਸੂਟ ਖੋਲ ਕੇ ਦਿਖਾਉਂਦੇ ਆ ਤੁਹਾਨੂੰ ਵੈਰਾਈਟੀ ਦੇ ਹਿਸਾਬ ਨਾਲ,
ਆਹ ਟਾਈ ਡਾਈ ਦੁਪੱਟਾ ਆ ਗਿਆ, ਨਾਲ ਦੁਪੱਟੇ ਤੇ ਲੈਸ ਲੱਗੀ ਹੋਈ ਹੈਗੀ। ਤੁਹਾਨੂੰ ਬਹੁਤ ਸੋਹਣਾ ਦੁਪੱਟਾ ਦੇਖੋ, ਤਿਆਰ ਕੀਤਾ ਪੂਰਾ ਸੋਹਣਾ ਦੁਪੱਟਾ, ਚੈੱਕ ਕਰ ਲਓ ਇੱਕ ਵਾਰ ਬਾਈ।
ਫੁੱਲ ਕੁਆਲਿਟੀ ਦੇ ਨਾਲ ਭਾਜੀ।
ਦੁਪੱਟਾ ਕਾਹਦਾ ਜੀ?
ਭਾਜੀ ਫੁੱਲ ਪਿਓਰ ਚ ਹੈ ਜੀ।
ਪਿਓਰ ਦਾ ਦੁਪੱਟਾ।
ਸਰਪੰਚ ਆ ਪਤਾ ਕਿੰਨੇ ਕਿੰਨੇ ਦੇ ਨੇ?
ਆਹ ਦੇਖੋ ਭਾਜੀ,
ਹਾਂ,
ਤੂੰ ਸੁਣ ਕੇ ਹੈਰਾਨ ਹੋ ਜਾਏਗਾ, ਸੁਣ ਲੈ ਫਿਰ।
ਆਹ ਲੋ ਸ਼ਿਮਰ ਦਾ ਸੂਟ ਭਾਜੀ, ਬਾਜ਼ਾਰ 'ਚ ਅੱਠ ਸੌ ਹਜ਼ਾਰ ਰੁਪਏ ਦੁਕਾਨਦਾਰ ਸੇਲ ਲਾਉਂਦੇ ਪਏ ਆ, ਤੇ ਆਪਾਂ ਹੋਲਸੇਲ 'ਚ ਆਹ ਸੂਟ ਦੇ ਨਾਲ ਆਹ ਡਿਜ਼ਾਈਨਰ ਦੁਪੱਟਾ।
ਦੱਸ, ਇਹ ਤਾਂ ਮਹਿੰਗਾ ਹੋਊਗਾ ਜੀ। ਹਾਂਜੀ,
ਆਹ ਦੇਖੋ ਹੈਂਡ ਵਰਕ ਵਾਲੇ ਸੂਟ।
ਅੱਛਾ, ਆਹ ਹੈਂਡ ਵਰਕ ਹੈਗੀ। ਹੈਂਡ ਵਰਕ ਦਾ ਸੂਟ ਪੰਦਰਾਂ ਵੀਹ ਹਜ਼ਾਰ ਦਾ ਤਿਆਰ ਹੁੰਦਾ ਜੀ।
ਹਾਂਜੀ ਭਾਜੀ, ਹੈਂਡ ਵਰਕ ਕੀਤਾ ਹੋਇਆ ਪੀਸ। ਭਾਜੀ ਆਹ ਹੈਂਡ ਵਰਕ ਦਾ ਸੂਟ ਜਿਹੜਾ ਨਾ ਬਾਜ਼ਾਰ 'ਚ ਕੋਈ ਦੋ ਹਜ਼ਾਰ ਪੱਚੀ ਸੌ ਵੇਚਦਾ, ਤੇ ਆਪਾਂ ਸੂਟ ਦੇ ਰਹੇ ਹਾਂ ਸਿਰਫ ਸਾਢੇ ਤਿੰਨ ਸੌ ਰੁਪਏ ਦਾ।
ਹੂੰ, ਆਪਾਂ ਸਾਢੇ ਤਿੰਨ ਸੌ ਦਾ ਬਾਅਦ ਜੀ।
ਸਾਢੇ ਤਿੰਨ ਸੌ ਦਾ ਸੂਟ ਹੈ, ਇਹਦੀ ਵੀ ਗਾਰੰਟੀ ਹੈ, ਜੇ ਤੁਸੀਂ ਲੈ ਕੇ ਵੇਚਣਾ ਵੇਚ ਲਓ, ਜੇ ਨਾ ਵਿਕਿਆ ਵਾਪਸੀ ਹੋ ਜਾਊਗਾ।
ਕੱਪੜਾ ਕੀ ਹੈ ਜੀ ਇਹ?
ਇਹ ਕੱਪੜਾ ਔਰਗੈਂਜਾ ਹੈ ਜੀ, ਇਹ ਜੋਰਜੱਟ ਦਾ ਸੂਟ ਹੈ, ਇਹ ਔਰਗੈਂਜਾ ਦਾ, ਆਹ ਸ਼ਿਮਰ ਦਾ ਆ, ਆਹ ਹੈਵੀ ਸ਼ਿਮਰ ਦੇ ਜਾਲ ਬਣੇ ਹੋਏ ਸੂਟ ਨੇ, ਆ ਦੇਖੋ।
ਅੱਛਾ ਜੀ, ਹਾਂਜੀ, ਅੱਛਾ ਜੀ।
ਠੀਕ ਹੈ ਜੀ, ਵਿਆਹਾਂ ਸ਼ਾਦੀਆਂ ਦੇ ਪਾਉਣ ਨੂੰ ਵਧੀਆ ਕੱਪੜਾ, ਕੁਆਲਿਟੀ ਕੱਪੜੇ ਦੇ ਨਾਲ ਲਾਈਨਿੰਗ ਦਾ ਕੱਪੜਾ ਫ੍ਰੀ।
ਇਹ ਵਿਆਹਾਂ ਸ਼ਾਦੀਆਂ 'ਚ ਪਾਉਣ ਵਾਲੇ ਪਾਰਟੀ ਵੀਅਰ ਕਿੰਨੇ ਦਾ ਪਊ ਜੀ ਇਹ?
ਸਾਢੇ ਤਿੰਨ ਸੌ ਰੁਪਏ ਹੋਲਸੇਲ ਦਾ ਰੇਟ ਹੈ ਜੀ, ਲਾਈਨਿੰਗ ਦਾ ਕੱਪੜਾ ਨਾਲ ਦਾਂਗੇ ਜੀ।
ਲਾਈਨਿੰਗ ਦਾ ਵੀ ਫ੍ਰੀ ਨਾਲ ਜੀ। ਸਾਢੇ ਤਿੰਨ ਸੌ ਰੁਪਏ 'ਚ ਵਿੱਚ ਹੀ ਲਾਈਨਿੰਗ ਵਾਲਾ ਕੱਪੜਾ ਬਾਈ। ਆਹ ਦੇਖੋ
ਆਹ ਦੇਖ ਲਓ, ਪਿਓਰ ਕੋਟਨ ਦੇ ਕੈਮਰਿਕ ਦੇ ਸੂਟ, ਰੰਗ ਖਰਾਬ ਹੋ ਜੇ ਬੋਰਾ ਜੇ ਵਾਪਸੀ ਹੈ।
ਕਿੰਨੇ ਦਾ ਜੀ?
ਭਾਜੀ ਇਹ ਪ੍ਰਿੰਟ ਸੂਟ ਹੈ ਜੀ, ਠੀਕ ਹੈ ਜੀ, ਪ੍ਰਿੰਟਡ ਸਲਵਾਰ ਦੇ ਨਾਲ।
ਹਾਂਜੀ ਹਾਂਜੀ,
ਇਹ ਕੈਮਰਿਕ ਦਾ ਸੂਟ ਆ, ਰੰਗ ਦੇ ਪੱਕੇ ਹੋਣ ਦੀ ਪੂਰੀ ਗਾਰੰਟੀ।
ਕਿੰਨੇ ਦਾ ਜੀ ਇਹ?
ਆਪਾਂ ਦਾਂਗੇ ਭਾਜੀ ਹਜ਼ਾਰ ਰੁਪਏ ਦੇ ਚਾਰ ਸੂਟ।
ਹਜ਼ਾਰ ਰੁਪਏ ਦੇ ਚਾਰੇ ਲੈ ਜਾਓ, ਪਿਓਰ ਕਾਟਨ ਦੇ ਸੂਟ।
ਹਾਂ, ਤੇ ਜਿਹੜਾ ਤੁਹਾਡਾ ਭਾਜੀ ਚੈਨਲ ਦੇਖ ਕੇ ਆਊਗਾ, ਤੁਹਾਡਾ ਚੈਨਲ ਦੇਖ ਕੇ ਆਊਗਾ ਵੀ Jaggi Sarpanch ਭਾਜੀ ਨੇ ਭੇਜਿਆ, ਉਸ ਭੈਣ ਨੂੰ ਦਾਂਗੇ ਹਜ਼ਾਰ ਦੇ ਪੰਜ।
ਹਾਂਜੀ ਹਾਂਜੀ ਹਾਂ ਹਾਂਜੀ, ਚੱਕੋ ਜੀ ਬਈ, ਆਹ ਵੀ ਵੱਡੀ ਗੱਲਬਾਤ ਕਰਤੀ। ਆਹ ਕਾਹਦਾ ਕੱਪੜਾ ਗਿਆ ਜੀ?
ਆਹ ਲਓ ਜੀ, ਪਿਓਰ ਕੈਮਰਿਕ ਦੇ ਉੱਪਰ ਕਢਾਈ, ਆਹ ਚੀਜ਼ਾਂ ਦੇਖੋ, ਆਹ ਦੇਖੋ ਧਮਾਕੇ।
ਬਹੁਤ ਸੋਹਣੀ ਕਢਾਈ ਹੋਈ ਹੈ ਜੀ। ਇਹਦਾ ਘੇਰੇ ਘੂਰੇ ਦਾ ਕੋਈ ਚੱਕਰ ਤਾਂ ਨਹੀਂ ਜੀ?
ਭਾਜੀ ਕੋਈ ਚੱਕਰ ਨਹੀਂ, ਫੁੱਲ ਸਾਈਜ਼ ਆ, ਰੰਗ ਦੀ ਗਾਰੰਟੀ ਹੈ, ਬੋਰਾ ਜੇ ਤਾਂ ਸੂਟ ਵਾਪਸ। ਐਦਾਂ ਦਾ ਸੂਟ ਸੱਤ ਸੌ ਪਚਾਨਵੇਂ ਰੁਪਏ ਦਾ ਸੂਟ ਆ, ਸੇਲ ਚ ਦਾਂਗੇ ਹੁਣ ਗਿਆਰਾਂ ਸੌ ਰੁਪਏ ਦੇ ਚਾਰ।
ਰੇਟ ਗਿਆਰਾਂ ਸੌ ਰੁਪਏ ਦੇ ਚਾਰ ਸੂਟਾਂ, ਚੈੱਕ ਕਰ ਲਓ ਦੁਪੱਟੇ ਦੇ ਨਾਲ।
ਚਾਰ ਸੂਟ ਦਾਂਗੇ, ਰੰਗ ਖਰਾਬ ਹੋ ਜੇ। ਦੁਪੱਟੇ ਦੇ ਨਾਲ ਕੱਲਾ ਕੱਲਾ ਸੂਟ ਕੋਰੀਅਰ ਹੋਊਗਾ। ਆਹ ਦੇਖੋ ਪੀਸ ਬਣਿਆ ਹੋਇਆ।
ਕੋਰੀਅਰ ਮੰਗਵਾ ਸਕਦੀ ਆਨਲਾਈਨ?
ਬਿਲਕੁਲ ਭਾਜੀ, ਆ ਤੁਹਾਨੂੰ ਮੈਂ ਇੱਥੇ ਦਿਖਾਣਾ ਵੀਰੇ, ਇੱਧਰ ਨੇੜੇ ਕਰਕੇ ਦਿਖਾ ਦੇ ਜਰਾ।
ਕੋਰੀਅਰ ਦਾ ਖਰਚਾ ਕੋਈ ਬਾਹਲਾ ਨਹੀਂ ਬਈ, ਥੋੜੀ ਹੁੰਦਾ ਨਾ ਖਰਚਾ ਜੀ।
ਆਹ ਦੇਖੋ ਭਾਜੀ, ਤੀਹ ਚਾਲੀ ਰੁਪਏ ਨਹੀਂ ਲੱਗਦੇ।
ਹਾਂ ਬਸ।
ਆਹ ਦੇਖੋ ਡਿਜ਼ਾਈਨਰ ਮਸਲੀਨ ਦੇ ਸੂਟ ਐਦਾਂ ਦੇ ਦੁਪੱਟਿਆਂ ਨਾਲ।
ਹੂੰ ਆਹ ਵਰਕ ਹੋਇਆ ਜੀ ਨਾ, ਬਾਜੂ ਵਰਕ ਹੋਏ ਨੇ, ਘੇਰਾ ਵਰਕ ਨਾ ਜੀ ਤਗੜਾ ਬਣਿਆ।
ਆਹ ਵਰਕ ਹੋਇਆ ਭਾਜੀ, ਬਾਜੂ ਵਰਕ ਨਾਲ ਹੈ, ਘੇਰਾ ਨਾਲ ਹੈ। ਆਹ ਪੀਸ ਹੈ, ਆਹ ਤੁਹਾਡੇ ਅੱਗੇ ਮੈਂ ਹੋਰ ਰੱਖ ਦਿੱਤਾ, ਸਾਢੇ ਚਾਰ ਸੌ ਰੁਪਏ ਨੂੰ ਸੇਲ ਹੈ ਜੀ।
ਇਹ ਇਹ ਵੀ ਸਾਢੇ ਚਾਰ ਸੌ ਨੂੰ ਜੀ।
ਭਾਜੀ ਹੋਲਸੇਲ 'ਚ ਕੰਮ ਕਰਦੇ ਆ, ਪੀਸ ਦੀ ਲੁੱਕ ਦੇਖ ਲਓ।
ਤੁਸੀਂ ਪਿੰਡ ਦੇ ਦੁਕਾਨ ਕਿਉਂ ਕੀਤੀ ਆ ਕੇ ਜੀ?
ਭਾਜੀ ਆਪਾਂ ਘਰੇ ਦੁਕਾਨ ਕੀਤੀ, ਪਹਿਲਾਂ ਸ਼ੋਰੂਮ ਪਾਇਆ ਸੀਗਾ, ਰਸ਼ ਬਹੁਤ ਪੈਂਦਾ ਸੀਗਾ, ਓਵਰ ਸੀਗਾ, ਫਿਰ ਕਈ ਪਿਆਰ ਕਰਦੇ ਸਾਨੂੰ, ਇਹਦੇ ਕਰਕੇ ਆਪਾਂ ਘਰੇ ਹੀ ਗੋਦਾਮ ਬਣਾਤਾ ਸਾਰਾ।
ਹਾਂਜੀ ਹਾਂ। ਅੱਛਾ ਜੀ। ਜਿਹੜੀ ਜਾਣੀ ਕਿ ਪਿੰਡ 'ਚ ਕਰਤਾ ਸ਼ੁਰੂ, ਨਾ ਤਾਂ ਤੁਹਾਨੂੰ ਕੋਈ ਕਿਰਾਇਆ ਪੈਂਦਾ, ਨਾ ਹੀ ਜਿਹੜੇ ਹੋਰ ਬਾਜ਼ਾਰਾਂ ਦੇ ਖਰਚੇ ਪੈਂਦੇ ਨੇ ਉਹ ਪੈਂਦੇ ਨੇ ਨਾ
ਬਿਲਕੁਲ ਭਾਜੀ। ਭਾਜੀ ਇਸੇ ਕਰਕੇ ਭੈਣਾਂ ਭਰਾਵਾਂ ਦਾ ਫਾਇਦਾ ਇਹ ਕਰਦੇ। ਹੁਣ ਆਹ ਸੂਟ ਆ ਭਾਜੀ ਬਾਜ਼ਾਰ 'ਚ ਇੱਕ ਹਜ਼ਾਰ ਪਚਾਨਵੇਂ, ਆਪਾਂ ਆਹ ਸੂਟ ਤੇ ਆਹ ਦੁਪੱਟਾ ਭਾਜੀ ਨਾਲ, ਤੇ ਤੁਹਾਨੂੰ ਆਹ ਪਹਿਲਾਂ ਪੀਸ ਦਿਖਾਣੇ ਆ।
ਆਪਾਂ। ਹਾਂਜੀ,
ਆਹ ਦੇਖੋ ਸਲਵਾਰ ਦੇ ਪੌਂਚੇ ਬਾਜੂ ਦੇ ਕੰਮ ਦੀ ਸਫਾਈ ਦੇਖ ਲਓ।
ਸਫਾਈ ਬਹੁਤ ਵਧੀਆ। ਹਾਂਜੀ,
ਆਹ ਦੁਪੱਟੇ ਦੇ ਨਾਲ ਸੂਟ ਆਪਾਂ ਭਾਜੀ ਫੁੱਲ ਪਿਓਰ ਦੁਪੱਟਾ ਪੰਜ ਸੌ ਤੇ ਪੰਜਾਹ ਰੁਪਏ ਕਰਤਾ ਜੀ।
ਕਿੰਨੇ ਦਾ ਜੀ?
ਆਹ ਲਓ,
ਸਾਢੇ ਪੰਜ ਸੌ ਰੁਪਏ ਦਾ ਸੂਟ, ਚੈੱਕ ਕਰ ਲਓ ਬਈ।
ਆਹ ਦੇਖੋ ਭਾਜੀ ਪੀਸ,
ਆਹ ਪਿੰਕ ਕਲਰ ਬਹੁਤ ਵਧੀਆ। ਆਹ ਦੇਖੋ ਮੋਰਨੀ ਵਾਲਾ ਸੂਟ ਆ ਗਿਆ।
ਆਹ ਦੇਖੋ ਭਾਜੀ ਕਢਾਈਆਂ ਦੇਖੋ, ਕੰਮ ਦੀਆਂ ਸਫਾਈਆਂ ਬਾਈ ਨੇੜੇ ਕਰਕੇ ਦਿਖਾ ਦਿਓ।
ਆਹ ਦੇਖੋ, ਇਹ ਆਪ ਕਰ ਦੋ ਮਸ਼ੀਨੀ ਵਰਕ ਜੀ,
ਭਾਜੀ ਸਾਰੀਆਂ ਆਪਣੀਆਂ ਮਸ਼ੀਨਾਂ ਲੱਗੀਆਂ, ਚਾਲੀ ਮਸ਼ੀਨਾਂ ਭਾਜੀ ਆਪਣੇ ਕੋਲ। ਆਹ ਦੇਖੋ ਜੀ, ਹੋਲਸੇਲ 'ਤੇ ਕੰਮ ਕਰੀਦਾ ਭਾਜੀ।
ਵੱਡੇ ਲੈਵਲ ਦਾ ਕੰਮ ਆ ਬਈ। ਆਹ ਦੇਖੋ,
ਇਹ ਚੀਜ਼ਾਂ ਦੇਖ ਲਓ ਕਢਾਈਆਂ ਭਾਜੀ, ਆ ਫੁੱਲ ਪਿਓਰ ਆ।
ਇਹਦਾ ਰੇਟ ਕੀ, ਰੇਟ ਕੀ ਇਹਨਾਂ ਦਾ ਜੀ?
ਨੀਚੇ ਭਾਜੀ ਨੇੜੇ ਕਰਕੇ ਦਿਖਾ ਦਿਓ ਕੈਮਰੇ ਦੇ। ਆਹ ਦੇਖੋ ਘੇਰੇ ਦੇ ਕੰਮ, ਆਹ ਸੂਟ ਤੇ ਇਹ ਦੁਪੱਟਾ ਭਾਜੀ ਆਪਾਂ ਦਾਂਗੇ ਪੰਜ ਸੌ ਪੰਜਾਹ ਰੁਪਏ ਜੀ।
ਕੰਮ ਬਹੁਤ ਸੋਹਣਾ ਹੈ ਜੀ, ਕੋਈ ਨਿੰਦਣ ਵਾਲੀ ਗੱਲ ਨਹੀਂ। ਹੂੰ ਸਿਰਫ ਪੰਜ ਸੌ ਪੰਜਾਹ ਰੁਪਏ ਦਾ ਸੂਟ ਬਾਈ, ਚੈੱਕ ਕਰ ਲਓ। ਕੱਪੜਾ ਕੀ ਹੈ ਜੀ ਇਹ?
ਭਾਜੀ ਪਿਓਰ ਮਸਲੀਨ ਦਾ ਸੂਟ ਆ, ਫੁੱਲ ਪਿਓਰ ਦਾ ਦੁਪੱਟਾ। ਆਹ ਲਓ ਭਾਜੀ, ਗਰਮੀ ਦਾ ਭਾਜੀ ਤੋਹਫਾ, ਠੰਡਾ ਕੱਪੜਾ ਇੱਕਦਮ ਠੰਡਾ ਜਿਹਨੂੰ ਕਹੀਏ।
ਗਰਮੀਆਂ 'ਚ ਪੈਣ ਵਾਲਾ ਜੀ, ਸਿਰਫ ਸਾਢੇ ਪੰਜ ਸੌ ਰੁਪਏ ਦਾ।
ਸਾਢੇ ਪੰਜ ਸੌ ਰੁਪਏ। ਆਹ ਲਓ ਭਾਜੀ ਚਾਰ ਸੌ ਪੰਜਾਹ ਰੁਪਏ।
ਆਹ ਸਕਾਈ ਬਲੂ ਕਲਰ ਆ ਗਿਆ ਬਾਈ, ਚਾਰ ਸੌ ਪੰਜਾਹ ਦਾ ਜੀ।
ਭਾਜੀ ਚਾਰ ਸੌ ਪੰਜਾਹ ਪੂਰੇ ਪੰਜਾਬ ਦੀ ਗਰੰਟੀ ਆ। ਜਿਨ੍ਹਾਂ ਭੈਣ ਭਾਈਆਂ ਨੇ ਕੱਪੜੇ ਦਾ ਕੰਮ ਸਟਾਰਟ ਕਰਨਾ ਭਾਜੀ, ਦਸ ਪੰਦਰਾਂ ਹਜ਼ਾਰ ਨਾਲ ਕੰਮ ਸਟਾਰਟ ਕਰ ਲੈਣ, ਜੇ ਕੱਪੜਾ ਨਾ ਵਿਕਿਆ ਵਾਪਸੀ ਕਰ ਜਾਣ, ਬਦਲ ਕੇ ਨਵੀਂ ਵੈਰਾਈਟੀ ਦਾਂਗੇ ਅਠਾਰਾਂ ਮਹੀਨੇ।
ਐਦੂ ਸਸਤਾ ਕਿਤੋਂ ਨਹੀਂ ਮਿਲਣਾ ਬਾਈ। ਇਹ ਚੀਜ਼ ਦੀ ਜ਼ਿੰਮੇਵਾਰੀ ਆ, ਤੁਸੀਂ ਕੰਮ ਸਟਾਰਟ ਕਰੋ, ਤੁਹਾਨੂੰ ਕੱਪੜਾ ਬਦਲ ਕੇ, ਮੰਨ ਲਓ ਤੁਹਾਡਾ ਡੇਢ ਸਾਲ ਦੇ ਵਿੱਚ ਨਾ ਵੇਚਿਆ, ਬਦਲ ਕੇ ਨਵੇਂ ਕੱਪੜੇ ਲੈ ਜਾਓ।
ਆਹ ਦੇਖੋ ਭਾਜੀ, ਆਹ ਲੋ।
ਆਹ ਪੈਚ ਵਰਕ ਵਾਲਾ ਆ ਗਿਆ ਜੀ, ਇਹ ਇਹ ਵੀ ਸਾਢੇ ਚਾਰ ਸੌ ਦਾ ਜੀ।
ਬਿਲਕੁਲ ਜੀ, ਪੈਚ ਵਰਕ ਇਹ ਵੀ ਸਾਢੇ ਚਾਰ ਸੌ ਚੈਲੰਜ ਆ ਭਾਜੀ, ਚੈਲੰਜ ਭਾਜੀ, ਚੈਲੰਜ ਪੂਰੇ ਪੰਜਾਬ ਦਾ ਮੈਨੂਫੈਕਚਰਿੰਗ ਕਰਦੇ ਆ ਆਪਾਂ।
ਐਦੂ ਸਸਤਾ ਕੱਪੜਾ ਕਿਤੋਂ ਨਹੀਂ ਮਿਲਣਾ ਬਾਈ।
ਆਹ ਕਰੇਬ ਦਾ ਸੂਟ ਆ, ਸ਼ੀਸ਼ਾ ਵਰਕ ਆ, ਚੁੰਨੀ ਨਾਲ ਚੁਣਾਉਣ ਦੀ ਆਊਗੀ।
ਹਾਂਜੀ
ਇਹ ਹਜ਼ਾਰ ਬਾਰਾਂ ਸੌ ਰੁਪਏ ਦਾ ਸੂਟ ਆ, ਆਪਾਂ ਸੇਲ ਲਾਤੀ ਹੈ ਚਾਰ ਸੌ ਪੰਜਾਹ ਰੁਪਏ ਭੈਣਾਂ ਵਾਸਤੇ। ਰੇਟਾਂ ਦੀਆਂ ਗਰੰਟੀਆਂ ਨੇ ਭਾਜੀ, ਹੋਲਸੇਲ ਦੇ ਵਿੱਚ ਆਪਾਂ ਫਾਇਦਾ ਕਰਨ ਨੂੰ ਬੈਠੇ ਆ ਭੈਣਾਂ ਭਰਾਵਾਂ ਦਾ।
ਬਿਲ
ਕਾਰਨ ਆਹ ਸੂਟ ਇੱਕ ਦਾਂਗੇ ਬਾਜ਼ਾਰ ਨਾਲੋਂ ਚਾਰ ਸੌ ਪੰਜ ਸੌ ਰੁਪਏ ਸਸਤਾ, ਉਸ ਤੋਂ ਬਾਅਦ ਅਗਲਿਆਂ ਦਾ ਚੱਲੂਗਾ ਰੋਜ਼ਗਾਰ।
ਹਾਂਜੀ ਹਾਂ,
ਉਸ ਤੋਂ ਬਾਅਦ ਵੀ ਜੇ ਕੱਪੜਾ ਨਾ ਵਿਕਿਆ ਅਸੀਂ ਲੈਣਾ ਵਾਪਸੀ, ਤੁਹਾਨੂੰ ਘਾਟਾ ਨਹੀਂ ਪੈਣ ਦਿੰਦੇ। ਆਹ ਦੇਖ ਲਓ ਚੀਜ਼ਾਂ,
ਵਾ ਵਾਪਸ ਕੱਪੜਾ ਲੈਣ ਵਾਲਾ ਪਹਿਲਾ ਬੰਦਾ ਪੰਜਾਬ 'ਚ ਬਾਈ, ਨਹੀਂ ਕੋਈ ਨਹੀਂ ਵਾਪਸੀ ਕਰਾਉਂਦਾ।
ਆਹ ਦੇਖੋ ਜੀ ਭਾਜੀ ਚਾਰ ਸੌ ਪੰਜਾਹ ਰੁਪਏ।
ਆਹ ਦੇਖੋ ਸ਼ੀਸ਼ਾ ਵਾਲਾ ਚਾਰ ਸੌ ਪੰਜਾਹ ਦੀ ਜੀ, ਕਰੇਬ 'ਚ।
ਹਾਂਜੀ ਹਾਂਜੀ ਭਾਜੀ, ਕਰੇਬ ਚ। ਆਹ ਲਓ ਭਾਜੀ ਪੀਸ, ਪੂਰਾ ਜਾਲ ਕੱਢਿਆ ਹੋਇਆ।
ਆ ਦੇ
ਚੁੰਨੀ ਆਊਗੀ ਭਾਜੀ ਫੁੱਲ ਪਿਓਰ ਦੀ।
ਵਰਕ ਵੇਖੋ ਬਾਈ, ਕਿੰਨਾ ਸੋਹਣਾ ਜਰੀ ਵਰਕ ਹੋਇਆਗਾ।
ਆ ਫੁੱਲ ਪਿਓਰ ਦਾ ਦੁਪੱਟਾ ਵਿਦ ਕਢਾਈ।
ਦੁਪੱਟੇ ਤੇ ਵੀ ਜਰੀ ਵਰਕ ਹੋਇਆ, ਵੇਖੋ ਲੈਸ ਲੱਗੀ ਆ।
ਠੀਕ ਹੈ ਨਾ ਜੀ?
ਇਹ ਕਿੰਨੇ ਦਾ ਜੀ?
ਭਾਜੀ ਪੰਜ ਸੌ ਰੁਪਏ ਕਰਤਾ ਜੀ।
ਸਿਰਫ ਪੰਜ ਸੌ ਰੁਪਏ ਦਾ। ਆਨਲਾਈਨ ਘਰੇ ਬੈਠੇ ਵੀ ਮੰਗਵਾ ਸਕਦੇ ਹੋਗੇ।
ਠੀਕ ਹੈ ਜੀ। ਇੱਕ ਤੁਹਾਨੂੰ ਮੈਂ ਚੀਜ਼ ਦਿਖਾਉਣ ਜਾ ਰਿਹਾ ਭਾਜੀ ਬੜੀ ਸ਼ਾਨਦਾਰ।
ਹੂੰ ਆਹ ਬੜਾ ਸੋਹਣਾ, ਆਹ ਵਰਕ ਬਹੁਤ ਸੋਹਣਾ ਘੇਰੇ ਤੇ ਜੀ, ਘੇਰੇ ਤੇ ਵਰਕ ਬਹੁਤ ਸੋਹਣਾ ਜੀ।
ਆ ਲਓ ਜੀ, ਪੇਪਰ ਲਿਆ ਯਾਰ, ਆ ਲਓ। ਆਹ ਦੇਖੋ ਭਾਜੀ ਪੀਸ।
ਕਿੰਨੇ ਦਾ ਪਊ ਜੀ?
ਭਾਜੀ ਆਪਾਂ ਆਪਣੇ ਭੈਣਾਂ ਭਰਾਵਾਂ ਨੂੰ ਪੰਜ ਸੌ ਚ ਦਾਂਗੇ। ਆਹ ਦੇਖੋ ਬੁਟੀਕ ਵਾਲੇ ਜਿਹੜੇ ਆਰਟੀਕਲ ਹੈ ਨਾ, ਸੈਲੀਬ੍ਰਿਟੀਆਂ, ਐਦਾਂ ਦੇ ਸੂਟ ਮੈਂ ਕਹਿੰਦਾ ਪੜਤਾ ਕੱਢਦੇ ਰਹਿ ਜਾਓਗੇ ਤੁਸੀਂ, ਪੜਤਾ ਹੀ ਕੱਢਦੇ ਰਹਿ ਜਾਣਗੇ ਭੈਣ ਭਾਈ ਸਾਡੇ ਵੀ ਕੀ ਹੋ ਰਿਹਾ।
ਹਾਂਜੀ, ਚੈੱਕ ਕਰੋ। ਆਹ ਕਈ ਗਾਣਿਆਂ ਦੇ ਮਾਡਲਾਂ ਦੇ ਪਏ ਹੁੰਦੇ ਨੇ
ਆਹ ਸੂਟ, ਆਹ ਦੁਪੱਟਾ, ਆਹ ਦੇਖੋ ਸੈਲੀਬ੍ਰਿਟੀਆਂ ਵਾਲੇ ਆਰਟੀਕਲ ਭਾਜੀ।
ਕਲਰ।
ਠੀਕ ਹੈ ਜੀ। ਇਹ ਰੇਟਾਂ ਦੇ ਵੱਡੇ ਪਟਾਕੇ ਪਾਤੇ ਆਪਾਂ।
ਹੂੰ
ਆਹ ਸੂਟ ਲੋ, ਨਾ ਵਿਕਿਆ ਵਾਪਸੀ, ਵਾਪਸੀ ਅਠਾਰਾਂ ਮਹੀਨਿਆਂ ਦੀ ਭਾਜੀ ਚਾਰ ਸੌ ਪੰਜਾਹ ਰੁਪਏ ਜੀ।
ਕਿੰਨੇ ਕਿੰਨੇ ਦਾ ਜੀ? ਸਿਰਫ ਚਾਰ ਸੌ ਪੰਜਾਹ ਰੁਪਏ।
ਮੈਂ ਕਿਹਾ ਜੀ ਪੂਰੇ ਪੰਜਾਬ ਦੇ ਰੇਟਾਂ ਦਾ ਓਪਨ ਚੈਲੰਜ ਆ। ਆਹ ਦੇਖ ਲਓ ਪੀਸ
ਹੁਣ ਕਾਟਨ ਦੇ ਸੂਟ ਦਿਖਾਓ ਜੀ ਕੁਝ ਘਰੇ ਪਾਉਣ ਵਾਲੇ ਘਰੇਲੂ।
ਕੋਟਨ ਦੇ ਭਾਜੀ, ਆਹ ਲਓ ਪੀਸ ਤੁਸੀਂ ਇੱਕ ਤੋਂ ਇੱਕ ਦੇਖੋ ਜੀ। ਆਹ ਲਓ।
ਇਹ ਤਾਂ ਵੈਰਾਈਟੀ ਚ ਐਂ ਦਿਖਾਉਣ ਲੱਗੇ ਵੀਡੀਓ ਬਣ ਜੂ ਮੁੱਲਾ ਚੌਵੀ ਘੰਟਿਆਂ ਦੀ ਜੀ।
ਮੈਂ ਕਿਹਾ ਭਾਜੀ ਚੌਵੀ ਘੰਟਿਆਂ ਦੇ ਵੀ ਅੜਤਾਲੀ ਹੋ ਜਾਣੀ ਹੈ, ਬਹੱਤਰ ਹੋ ਜਾਣੀ ਹੈ।
ਹੁਣ ਕੁਝ ਸੂਟ ਕਾਟਨ ਦੇ ਦਿਖਾਓ ਜੀ।
ਆਹ ਦੇਖੋ ਭਾਜੀ ਗੋਲਡ ਵਰਕ ਰਿਓਨ ਦਾ ਹੈਵੀ ਸੂਟ, ਬਾਰਾਂ ਕਿਲੋ ਦੀ ਕੁਆਲਿਟੀ, ਬਿਲਕੁਲ ਪ੍ਰੈਸ ਹੋਊਗੀ ਜੀ।
ਇਹਨੇ ਇਹਦੇ ਪ੍ਰੈਸ ਹੋਊ ਜੀ?
ਆਹ ਗੋਲਡ ਵਰਕ ਉਤਰ ਜਾਵੇ, ਵੀਡੀਓ 'ਚ ਚੈਲੰਜ ਕਰਦਾ ਭਾਜੀ, ਸੂਟ ਨਵਾਂ ਦਊਂਗਾ।
ਹਾਂਜੀ, ਕੱਪੜਾ ਬਹੁਤ ਸੋਹਣਾ ਕਾਟਨ ਦਾ ਜੀ।
ਪਿਓਰ ਕਾਟਨ ਬਾਰਾਂ ਕਿਲੋ ਦੀ ਕੁਆਲਿਟੀ ਹੈ।
ਕਿੰਨੇ ਦਾ ਜੀ?
ਆਹ ਸੂਟ ਬਾਜ਼ਾਰ 'ਚ ਸਾਢੇ ਚਾਰ ਸੌ ਦਾ, ਤੇ ਆਪਾਂ ਭਾਜੀ ਦੇਣਾ ਦੋ ਸੌ ਪਝੱਤਰ ਰੁਪਏ ਦਾ, ਭਾਵੇਂ ਇੱਕ ਕਿਲੋ ਭਾਵੇਂ ਟਰੱਕ ਭਰ ਕਿਲੋ।
ਆਪਾਂ ਕਿੰਨੇ ਦੇਵਾਂਗੇ ਜੀ? ਦੋ ਸੌ ਪਚੱਤਰ ਰੁਪਏ ਦਾ ਸੂਟ ਬਾਈ ਕਾਟਨ ਦਾ, ਪਿਓਰ ਕਾਟਨ, ਘਰੇ ਬੈਠੇ ਵੀ ਮੰਗਵਾ ਸਕਦੇ।
ਪਿਓਰ ਕਾਟਨ ਭਾਜੀ, ਕੱਪੜੇ ਦੀ ਕੁਆਲਿਟੀ ਪਤਾ ਲੱਗਦੀ ਹੈ ਜੀ। ਆਹ ਦੇਖੋ
ਤੇ ਹੋਰ ਸੂਟ ਵੇਖਣ ਲਈ ਪੇਜ ਬਾਈ ਉਹਨਾਂ ਦਾ ਫੋਲੋ ਕਰ ਲਿਓ, ਬਾਬੇ ਦੀ ਹੱਟੀ ਜੀ।
ਭਾਜੀ, ਬਾਬੇ ਦੀ ਹੱਟੀ ਅਫੀਸ਼ੀਅਲ ਹੈ।
ਹਾਂਜੀ
ਠੀਕ ਹੈ ਜੀ। ਇੱਕ ਲੱਖ ਤਰੇਹਠ ਚੌਂਹਠ ਹਜ਼ਾਰ ਫੋਲੋਵਰ ਆ ਸਾਡਾ, ਉਹ ਪੇਜ ਓਰੀਜਨਲ ਆ, ਬਾਕੀ ਚਾਲੀ ਪੇਜ ਭਾਜੀ ਸਾਡੇ ਨਾਲ ਤਾਂ ਫੇਕ ਵੀ ਚੱਲਦੇ ਪਏ, ਇਹ ਵੀ ਦੱਸ ਦਈਏ।
ਹਾਂਜੀ, ਸਕਰੀਨਸ਼ਾਟ ਵੀ ਪਾਇਆ ਬਾਈ,
ਕਿਉਂ ਭਾਜੀ?
ਇਹ ਚੀਜ਼ ਤੋਂ ਬਚੋ।
ਪੇਜ ਕਲੈਬ 'ਚ ਵੀ ਪਿਆ,
ਹਾਂ, ਇਹ ਚੀਜ਼ ਤੋਂ ਬਚੋ, ਕਿਉਂਕਿ ਨਾਮ ਸਾਡਾ ਯੂਜ਼ ਕਰਕੇ ਤਾਂ ਬੜੇ ਬੈਠੇ ਨੇ, ਪਰ ਆਹ ਰੇਟ ਨਹੀਂ ਕੋਈ ਦੇ ਸਕਦਾ।
ਬਥੇਰੇ ਲਟੇਰੇ। ਹਾਂਜੀ,
ਆਹ ਪੀਸ ਨੇੜੇ ਕਰਕੇ ਦਿਖਾ ਦਿਓ ਜਰਾ ਭਾਜੀ, ਪਿਓਰ ਹੈਂਡ ਪਰਲ ਦਾ ਕੰਮ, ਪੂਰਾ ਲੱਦਿਆ ਹੋਇਆ ਸੂਟ, ਘੇਰਾ ਦੇਖੋ ਇਹਦਾ ਨਾਲ।
ਆ ਵੇਖ, ਇਹ ਹੈਂਡ ਵਰਕ ਹੈ ਜੀ। ਆ ਘੇਰਾ ਦਿਖਾ, ਆ ਵੇਖੋ ਜੀ।
ਠੀਕ ਹੈ ਜੀ।
ਇਹ ਕਿੰਨੇ ਦਾ ਪਊਗਾ ਜੀ?
ਆਹ ਭਾਜੀ ਸੂਟ ਤੇ ਆਹ ਭਾਜੀ ਦੁਪੱਟਾ ਬਾਜ਼ਾਰ 'ਚ ਮਿਲਦਾ ਦੋ ਹਜ਼ਾਰ ਬਾਈ ਸੌ।
ਕਲਰ ਆ ਗਿਆ ਦੂਜਾ ਨਾ ਜੀ।
ਠੀਕ ਹੈ ਜੀ। ਇਹ ਡਿਜ਼ਾਈਨ ਦੇਖੋ ਭਾਜੀ, ਹੈਂਡ ਕਿੰਨਾ ਸ਼ਾਨਦਾਰ ਕੀਤਾ ਹੋਇਆ।
ਕਿੰਨੇ ਦਾ ਜੀ?
ਆਪਾਂ ਦੇਣਾ ਸਾਢੇ ਸੱਤ ਸੌ ਰੁਪਈਏ ਦਾ।
ਸਾਢੇ ਸੱਤ ਸੌ ਰੁਪਏ ਦਾ ਸਿਰਫ ਸੂਟ ਹੈਂਡ ਵਰਕ ਵਾਲਾ।
ਆਹ ਦੇਖੋ ਤੁਸੀਂ ਚੀਜ਼ਾਂ ਦੇਖੋ, ਇੱਕ ਤੋਂ ਇੱਕ ਆ ਰਹੀਆਂ ਭਾਜੀ।
ਇਹ ਵੀ ਕਲਰ ਆ ਗਿਆ ਤੇ ਜਿਹਦੇ ਨਾਲ ਦਾ ਜੀ,
ਰੰਗ ਇਹ 'ਚ ਮੈਂ ਤੁਹਾਨੂੰ ਦਸ ਦੇ ਦੂੰਗਾ, ਡਿਜ਼ਾਈਨ ਬੜੇ ਦੇ ਦੂੰਗਾ। ਆਹ ਲੋ ਡਿਜ਼ਾਈਨ, ਅੱਡੋ ਅੱਡ ਵੈਰਾਈਟੀ।
ਅੱਡੋ ਅੱਡ ਡਿਜ਼ਾਈਨ, ਅੱਡੋ ਅੱਡ ਕਲਰ। ਤੇ ਹੁਣ ਇੱਕ ਲਹਿੰਗੇ ਦਿਖਾ ਦਿਓ ਜੀ।
ਭਾਜੀ ਲਹਿੰਗੇ ਵੀ ਦਿਖਾ ਦੇਣਾ, ਲਹਿੰਗੇ ਲਿਆਓ ਬਾਈ।
ਆ ਦੋ ਸੂਟ ਬਾਈ, ਹੋਰ ਕਿੰਨੇ ਕੁ ਦਿਖਾਈਏ, ਬਹੁਤ ਜ਼ਿਆਦਾ ਪਏ ਨੇ।
ਭਾਜੀ ਤੁਹਾਨੂੰ ਚੀਜ਼ਾਂ ਇੱਕ ਦੋ ਜ਼ਰੂਰੀ ਦਿਖਾਣੀਆਂ ਭਾਜੀ। ਇਹ ਨੌ ਸੌ ਪਚਾਨਵੇਂ ਦਾ ਸੂਟ ਆ ਬਾਜ਼ਾਰ 'ਚ, ਕਿੰਨੇ ਦਾ?
ਜਰੀ ਵਰਕ
ਨੌ ਸੌ ਪਚਾਨਵੇਂ ਦਾ।
ਆਪਾਂ ਦੇਣਾ ਤਿੰਨ ਸੌ ਦਾ,
ਕੀ
ਸਿਰਫ।
ਤਿੰਨ ਸੌ ਰੁਪਏ ਦਾ। ਕੀ ਹੋ ਗਿਆ?
ਉਹ ਬਚੂਗਾ ਵੀ ਤੈਨੂੰ ਕੁਛ?
ਹੋਲਸੇਲ, ਹੋਲਸੇਲ 'ਚ ਨਾ ਬਚੂਗਾ। ਆਹ ਦੇਖੋ ਪੀਸ, ਰੰਗ ਵੀ ਚਾਰ ਦਾਂਗੇ, ਭਾਵੇਂ ਕੱਲਾ ਸੂਟ ਲੈ ਜਾਓ।
ਆ ਵੇਖੋ ਆ ਦੁਪੱਟਾ,
ਆਏ
ਨਾ ਵਿਕਿਆ ਵਾਪਸੀ, ਤਿੰਨ ਸੌ ਰੁਪਏ ਦੇ ਵਿੱਚ ਟਰੱਕ ਭਰ ਕੇ ਬਜਾਜੀ। ਠੀਕ ਹੈ ਜੀ।
ਆਹਾਹਾ।
ਹੁਣ ਹੁਣ ਆ ਜਾਓ ਲਹਿੰਗਿਆਂ ਤੇ ਜੀ।
ਲਹਿੰਗੇ ਭਾਜੀ, ਦੋ ਚੀਜ਼ਾਂ ਤੁਹਾਨੂੰ ਹੋਰ ਦਿਖਾਣੀਆਂ ਜੇ ਤੁਸੀਂ ਆਏ ਹੋ ਨਾ ਇੰਨੇ ਮਾਣ ਨਾਲ।
ਦਿਖਾਓ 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 ਜੀ। ਬਾਕੀ ਹੋਰ ਚੀਜ਼ਾਂ ਵੇਖਣ ਲਈ ਪੇਜ ਬਾਈ ਉਹਨਾਂ ਦਾ ਜਰੂਰ ਫੋਲੋ ਕਰ ਲਓ।
ਆਹ ਦੇਖ ਲਓ ਨਾ ਪੀਸ, ਇਹਨੂੰ ਕਹਿੰਦੇ ਸੂਟ ਤੇ ਇਹਨੂੰ ਕਹਿੰਦੇ ਪਟਾਕੇ। ਭਾਜੀ ਕੰਮ ਸਾਰੇ ਹੀ ਕਰਦੇ ਆ, ਪਰ ਅਸੀਂ ਇਸ ਸੂਟ ਦੀ ਵੀ ਗਾਰੰਟੀ ਦਿੰਦੇ ਆ।
ਕਿੰਨੇ ਦਾ ਜੀ?
ਬਾਜ਼ਾਰ 'ਚ ਦੋ ਹਜ਼ਾਰ ਪੱਚੀ ਸੌ ਆ ਚਨੌਨ ਦਾ ਦੁਪੱਟਾ ਨਾਲ, ਰੰਗ ਚਾਰ ਤੇ ਸੂਟ ਦਾ ਰੇਟ ਪੰਜ ਸੌ।
ਹੂੰ ਬਸ।
ਪੰਜ ਸੌ ਰੁਪਏ 'ਚ ਵੀ ਗਾਰੰਟੀ।
ਕੱਪੜਾ ਕੀ ਆ?
ਪਿਓਰ ਨੈਚੁਰਲ ਕਰੇਬ ਆ, ਰੰਗ ਚਾਰ ਦਾਂਗੇ, ਨਾ ਵਿਕਿਆ ਵਾਪਸੀ ਲਾਂਗੇ।
ਹੂੰ
ਸੈੱਟ ਲੈਣ ਦੀ ਵੀ ਲੋੜ ਨਹੀਂ, ਕੱਲਾ ਸੂਟ ਕੋਰੀਅਰ ਦਾ ਰੇਟ ਕਰਤਾ ਪੰਜ ਸੌ। ਆਹ ਦੇਖੋ, ਠੀਕ ਹੈ ਜੀ।
ਓਕੇ ਜੀ। ਆਹ ਵੇਖੋ ਬਈ, ਹੁਣ ਆ ਗਈ ਲਹਿੰਗਿਆਂ ਦੀ ਵਾਰੀ ਜੀ।
ਭਾਜੀ ਲਹਿੰਗਿਆਂ ਦੀ ਬਾਰੀ ਵੀ ਆ ਗਈ ਆ, ਪਰ ਇੱਕ ਦੋ ਚੀਜ਼ਾਂ ਤੁਹਾਨੂੰ ਉਹ ਦਿਖਾਣੀਆਂ ਜ਼ਰੂਰੀ ਨੇ ਜਿਹੜੀਆਂ ਬਾਜ਼ਾਰਾਂ 'ਚ ਲੁੱਟ ਹੁੰਦੀ।
ਲੈ ਲੈ,
ਆਹ ਸੂਟ ਨੇ ਪੈਂਤੀ ਸੌ ਚਾਰ ਹਜ਼ਾਰ ਵਾਲੇ ਡਿਜ਼ਾਈਨਰ, ਪਿਓਰ ਕਰੇਬ ਨੈਚੁਰਲ ਤੇ ਡਿਜੀਟਲ ਪ੍ਰਿੰਟ, ਉੱਤੇ ਹੈਂਡ ਵਰਕ ਦਾ ਕੰਮ।
ਇਹ ਕੱਪੜਾ ਕੀ ਹੈ ਜੀ? ਹੂੰ ਕਿੰਨੇ ਦਾ ਇਹ?
ਠੀਕ ਹੈ ਜੀ। ਆਪਾਂ ਭਾਜੀ ਆਪਣੇ ਭੈਣਾਂ ਭਰਾਵਾਂ ਨੂੰ ਆਹ ਸੂਟ ਜਿਹੜਾ ਬਾਜ਼ਾਰ 'ਚ ਤਿੰਨ ਹਜ਼ਾਰ, ਪੈਂਤੀ ਸੌ, ਛੱਤੀ ਸੌ ਤੋਂ ਘੱਟ ਕੋਈ ਨਹੀਂ ਦਿੰਦਾ।
ਹਾਂਜੀ,
ਕਿਉਂ ਸੋਨੀ ਭਾਜੀ?
ਹਾਂ, ਆਹਾਹਾ।
ਆਹ ਦੇਖੋ ਜੀ, ਪਿਓਰ ਕਰੇਬ।
ਇਹ ਕਿੰਨੇ ਦਾ ਜੀ ਇਹਦਾ?
ਭਾਜੀ ਵੱਡਾ ਬੈਨੀਫਿਟ ਦੇਣ ਲੱਗਾ, ਐਦਾਂ ਦੇ ਪਿਓਰ ਕਰੇਬ ਦੇ ਸੂਟ
ਹੂੰ ਰੇਟ ਤਾਂ ਨਹੀਂ ਬਾਹਲਾ ਜੀ, ਦੱਸ ਦੋ ਜੀ।
ਭਾਜੀ ਚੌਦਾਂ ਸੌ ਪਚਾਨਵੇਂ ਰੁਪਏ,
ਨਹੀਂ, ਸਿਰਫ ਚੌਦਾਂ ਸੌ ਪਚਾਨਵੇਂ ਰੁਪਏ ਦਾ,
ਚੌਦਾਂ ਸੌ ਪਚਾਨਵੇਂ ਰੁਪਏ 'ਚ ਪਿਓਰ ਦੇ ਸੂਟ ਦਾਂਗੇ। ਡੇਢ ਸੌ ਰੁਪਏ ਤੋਂ ਵੈਰਾਈਟੀ ਸ਼ੁਰੂ ਹੈ, ਆਣਾ ਪੈਣਾ ਬਾਬੇ ਦੀ ਹੱਟੀ ਤੇ।
ਜਿਹੜਾ ਤੁਹਾਨੂੰ ਬਈ ਦੁਕਾਨਾਂ ਤੋਂ ਤਿੰਨ ਚਾਰ ਹਜ਼ਾਰ ਦਾ ਮਿਲਦਾ, ਇੱਥੇ ਚੌਦਾਂ ਸੌ ਪਚਾਨਵੇਂ ਦਾ।
ਆ ਲੋ ਭਾਜੀ, ਫਿਰ ਜਿਹੜਾ ਭੈਣ ਭਾਈ ਵੀਡੀਓ ਦੇਖ ਕੇ ਆ ਗਿਆ ਸੱਤ ਅੱਠ ਤੇ ਨੌਂ ਨੂੰ,
ਹਾਂਜੀ,
ਹਾਂ ਹਾਂ
ਜਿਹੜਾ ਭੈਣ ਭਾਈ ਆ ਗਿਆ ਪਹਿਲੇ ਪੰਜਾਹ ਭੈਣ ਭਾਈਆਂ ਨੂੰ ਆਹ ਲਹਿੰਗਾ ਆ ਨੇੜੇ ਕਰਕੇ ਦੇਖ ਲਓ।
ਹਾਂ ਹਾਂ ਹਾਂ,
ਠੀਕ ਆ, ਆਹ ਨਾਲ ਚੋਲੀ ਤੇ ਆਹ ਦੁਪੱਟਾ
ਕਿਆ ਬਾਤਾਂ ਨੇ!
ਕਿੰਨੇ ਦਾ ਜੀ
ਜਿਹੜਾ ਬਾਜ਼ਾਰ 'ਚ ਸੱਤ ਅੱਠ ਹਜ਼ਾਰ ਰੁਪਏ ਨੂੰ ਵਿਕਦਾ।
ਹੈਗਾ, ਇਹਦਾ ਕੋਈ ਸ਼ੱਕ ਨਹੀਂ।
ਠੀਕ ਆ, ਤੇ ਕਿਰਾਇਆ ਵੀ ਪੰਜ ਹਜ਼ਾਰ ਆ।
ਹਾਂ,
ਜਿਹੜੀ ਮੇਰੀ ਭੈਣ ਆ ਗਈ, ਆਹ ਲਹਿੰਗਾ ਫਿਰ ਦੱਸ ਰਿਹਾ ਹਾਂ, ਵਿੱਚੇ ਹੀ ਰਹਿ ਨਹੀਂ ਤੁਹਾਡੀ, ਜਦੋਂ ਮੈਂ ਰੇਟ ਦੱਸਣਾ ਡਿੱਗ ਜਾਓਗੇ।
ਦਿਓਗੇ ਕਿੰਨੇ ਦਾ ਜੀ?
ਪੰਜ ਹਜ਼ਾਰ ਦਾ ਕਰ ਦੇਗਾ, ਹੋਰ ਦੱਸ ਕਿੰਨੇ ਦਾ ਕਰ ਦੇਗਾ?
ਮੈਂ ਦਾਂਗਾ ਆਹ ਲਹਿੰਗਾ,
ਪੰਤਾਲੀ ਸੌ ਦਾ ਕਰ ਦੇਗਾ,
ਆਹ ਦੇਖ ਲਓ ਨੇੜੇ ਕਰਕੇ।
ਕਿੰਨੇ ਦਾ ਜੀ ਰੇਟ ਦੱਸ
ਚਾਰ ਹਜ਼ਾਰ ਦਾ ਕਰ ਦੇਗਾ,
ਉਹ ਮੈਂ ਕਿਹਾ ਤੁਸੀਂ ਇੱਕ ਵਾਰੀ ਦੇਖ ਲਓ,
ਦਿਓ ਜੀ ਰੇਟ।
ਉਹ ਵੱਧ ਤੋਂ ਵੱਧ ਪੈਂਤੀ ਸੌ ਦਾ ਕਰ ਦੇਗਾ,
ਓਏ ਲਹਿੰਗੇ ਦਾ ਕਹਿਣ ਕਹਿਣ ਵੀ ਲੱਗੀ ਹੋਈ ਆ,
ਉਹ ਤਿੰਨ ਹਜ਼ਾਰ ਦਾ ਕਰ ਦੇਗਾ।
ਆਹ ਲਹਿੰਗਾ ਵੀ ਨਾਲ ਹੀ ਦੇ ਦੇਣਾ।
ਰੇਟ ਵੀ ਦੱਸੋਗੇ ਜੀ?
ਹਾਂਜੀ ਦੱਸ ਦਈਏ, ਜਿਹੜਾ ਭੈਣ ਭਾਈ ਆ ਗਿਆ ਇਹਨਾਂ ਨੂੰ ਪਾਣੀ ਪੂਣੀ ਪਿਲਾ ਦੋ, ਗਿਰ ਜਾਣਾ ਇਹਨਾਂ ਨੇ।
ਰੇਟ ਦੱਸੋ, ਦੱਸੋ ਜੀ।
ਆ ਲੋ ਦੋ ਸੌ ਪੰਤਾਲੀ ਰੁਪਏ।
ਹਾਂ
ਬਸ ਜੀ,
ਹਾਂ,
ਹਾਂਜੀ, ਦੋ ਸੌ ਪੰਤਾਲੀ ਰੁਪਏ ਲੁੱਟ ਖਤਮ ਕਰਾ ਰਿਹਾ ਮੈਂ ਬਾਜ਼ਾਰ ਦੀ।
ਦੋ ਸੌ ਪੰਤਾਲੀ ਦੀ ਜੀ।
ਹੋਇਆ ਕੀ ਹੈ ਤੈਨੂੰ?
ਮੈਂ ਠੀਕ ਠਾਕ ਆ, ਤੰਦਰੁਸਤ ਆ, ਰੱਬ ਦੀ ਰਹਿਮਤ ਆ ਤੇ ਲੋਕਾਂ ਦਾ ਫਾਇਦਾ ਆ। ਦੋ ਸੌ ਪੰਤਾਲੀ ਰੁਪਏ ਦਾ ਲਹਿੰਗਾ ਆ,
ਦੋ ਸੌ ਪੰਤਾਲੀ ਦਾ ਬੋਲਤਾ, ਸਟਾਕ ਕਿੱਥੋਂ ਪੂਰਾ ਕਰੇਗਾ?
ਸਟਾਕ ਪੂਰਾ ਕਰ ਦਾਂਗੇ।
ਸਟਾਕ ਬਥੇਰੇ ਪਏ ਨੇ, ਟਰੱਕਾਂ ਦੇ ਟਰੱਕ ਪਏ ਨੇ ਜੀ।
ਸਟਾਕ ਬੂਤ ਹੈ, ਸਟਾਕ
ਆਹ ਵੇਖੋ ਜੀ,
ਹਾਂ,
ਬੂਤ ਹੈ।
ਉਹ ਪਏ ਨੇ ਬੋਰੇ ਪਰ ਇਹ ਸਟਾਕ ਹੀ ਆ ਸਾਰਾ।
ਆਹ ਦੇਖੋ, ਆਹ ਦੇਖੋ,
ਅੱਛਾ, ਉਹ ਸਾਰੇ ਪੰਜਾਬ 'ਚ ਹਾਹਾਕਾਰ ਮਚਣ ਵਾਲਾ।
ਆ
ਆਹ ਦੇਖ ਲਓ।
ਆਹ ਦੇਖੋ ਜੀ,
ਦੋ ਦਿਨ ਦੀ ਗਾਰੰਟੀ ਦਿੱਤੀ ਮੈਂ, ਹੁਣ ਕੋਈ ਦਸ ਦਿਨ ਬਾਅਦ ਆਵੇ ਤੇ ਫੇਰ ਕੋਈ ਨਹੀਂ ਹੋਣਾ। ਆਹ ਲਓ,
ਆਹ ਕਰੋ ਚੈੱਕ ਜੀ, ਬਹੁਤ ਸੋਹਣਾ ਸਾਜੋ ਸਮਾਨ ਇੱਥੋਂ।
ਹੈਂ ਜੀ, ਆਹ ਦੇਖੋ
ਸਪੈਸ਼ਲੀ ਭੈਣਾਂ ਨੂੰ ਵੀਡੀਓ ਸੈਂਡ ਕਰ ਦਿਓ।
ਬਾਈ, ਆਪਾਂ ਮੁਹਿੰਮ ਚਲਾਈ ਹੈ, ਕਿਸੇ ਭੈਣ ਭਾਈ ਦਾ ਨੁਕਸਾਨ ਨਹੀਂ ਹੋਣ ਦੇਣਾ। ਜੇ ਕਰਨਾ ਤਾਂ ਕਿਸੇ ਦਾ ਫਾਇਦਾ ਕਰਨਾ।
ਹਾਂਜੀ,
ਆਹ ਲਹਿੰਗਾ ਦੋ ਸੌ ਪੰਤਾਲੀ ਚ ਦੇਣਾ।
ਆਏ ਹਾਏ,
ਤੇ ਵੀਡੀਓ ਸ਼ੇਅਰ ਕਰਨ ਵਾਲ ਨੂੰ ਕੀ ਗਿਫਟ ਜੀ?
ਵੀਡੀਓ ਸ਼ੇਅਰ ਕਰਨ ਵਾਲੇ ਨੂੰ ਵੈਸੇ ਤਾਂ ਐਡਾ ਵੱਡਾ ਮੈਂ ਗਿਫਟ ਕਰਤਾ।
ਹਾਂਜੀ, ਜਿਹੜਾ ਵੀਡੀਓ ਸ਼ੇਅਰ ਕਰਕੇ ਮੰਨ ਲਓ ਵੀ ਪੰਜ ਹਜ਼ਾਰ ਦੀ ਸ਼ਾਪਿੰਗ ਕਰਕੇ ਜਾਊ, ਉਹਨੂੰ ਕੀ ਗਿਫਟ ਦੇਵੋਗੇ?
ਪੰਜ ਹਜ਼ਾਰ ਵਾਲੇ ਨੂੰ ਪੰਜ ਪਰਸੈਂਟ ਹੋਰ ਨੁਕਸ ਜਿਹੜਾ ਕੀ ਕਹੀਦਾ ਹੁੰਦਾ
ਡਿਸਕਾਊਂਟ।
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 ਆਹ ਚੱਕੋ ਜੀ, ਜਿਹੜਾ ਵੀਡੀਓ ਸ਼ੇਅਰ ਕਰਕੇ ਪੰਜ ਹਜ਼ਾਰ ਦੀ ਸ਼ਾਪਿੰਗ ਕਰੂ ਉਹਨੂੰ ਪੰਜ ਪਰਸੈਂਟ ਹੋਰ ਡਿਸਕਾਊਂਟ।
ਠੀਕ ਹੈ ਜੀ।
ਸਕਰੀਨ ਤੇ ਨੰਬਰ ਚੱਲ ਰਿਹਾ, ਕਿਸੇ ਨੇ ਆਨਲਾਈਨ ਕੱਪੜਾ ਮੰਗਵਾਉਣਾ ਮੰਗਵਾ ਸਕਦੇ ਆ।
ਭਾਜੀ ਇੱਕ ਚੀਜ਼ ਦਿਖਾਣੀ ਰਹਿ ਗਈ,
ਦਿਖਾ ਦਿਓ ਜੀ,
ਹਾਂ
ਆਹ ਦੇਖੋ ਬ੍ਰਸ਼ ਪੇਂਟ ਦਾ ਸੂਟ, ਕੰਮ ਦੇਖ ਲਓ, ਸੀਕਮਸ ਦਾ ਕੰਮ ਕੀਤਾ ਆ।
ਦਿਖਾਈ ਨੇੜੇ ਲਈ, ਬਹੁਤ ਸੋਹਣਾ ਜੀ।
ਹੈ ਜੀ,
ਹਾਂ,
ਤਾਂ
ਇਹਦੇ ਚ ਭਾਜੀ ਟਰੱਕ ਭਰ ਕੇ ਬਜਾਜੀ ਦਊਂਗਾ। ਚੁੰਨੀ ਚੈੱਕ ਕਰ ਲਓ, ਫੁੱਲ ਪਿਓਰ ਦੀ, ਫੁੱਲ
ਕੀ ਬਾਤਾਂ ਨੇ।
ਇਹ ਤਾਂ ਹੱਥ ਹੱਥ 'ਚ ਫੜੀ ਦਾ ਵੀ ਨਹੀਂ ਪਤਾ ਲੱਗਦਾ ਜੀ।
ਪਿਓਰ ਦਾ ਦੁਪੱਟਾ, ਬ੍ਰਸ਼ ਪੇਂਟ। ਠੀਕ ਹੈ ਜੀ।
ਹੂੰ
ਆਹ ਸੂਟ ਇਹਦੇ ਚ ਤੁਸੀਂ ਚਿੱਟੇ ਸੂਟ ਜਿੰਨੇ ਮਰਜ਼ੀ ਲੈ ਲਓ।
ਰੇਟ ਜੀ, ਰੇਟ
ਹੈ ਜੀ ਭਾਜੀ, ਖਲਾਰਾ ਹੀ ਪਾਣ ਲੱਗਾ ਵੀ ਲੈ ਜਾਓ, ਆਇਓ ਫਿਰ।
ਦੱਸ ਦਿਓ ਜੀ।
ਆਹ ਲਓ ਭਾਜੀ, ਢਾਈ ਸੌ ਰੁਪਏ ਦਾ ਸੂਟ ਲੈ ਜਾਓ।
ਹਾਂ,
ਸਿਰਫ ਢਾਈ ਢਾਈ ਸੌ ਨੂੰ ਬਈ, ਢਾਈ ਸੌ ਦਾ ਕੋਈ ਦੁਪੱਟਾ ਨਹੀਂ ਦਿੰਦਾ, ਪੇਂਟ ਨਹੀਂ ਕਰਕੇ ਦਿੰਦਾ, ਇਹ ਸਾਰਾ ਕੁਝ ਹੀ ਬਾਈ ਨੂੰ ਢਾਈ ਸੌ ਤੁਹਾਨੂੰ ਦੇਣਗੇ।
ਹਾਂਜੀ
ਬਾਬੇ ਦੀ ਹੱਟੀ ਸਭ ਤੋਂ ਮਸ਼ਹੂਰ ਪੰਜਾਬ ਦੀ ਹੱਟੀ ਹੈਗੀ। ਪਿੰਡ ਦਾ ਨਾਮ ਦੱਸ ਦਿਓ ਇੱਕ ਵਾਰ ਜੀ।
ਭਾਜੀ, ਜ਼ਿਲ੍ਹਾ ਜਲੰਧਰ ਆ, ਜਮਸ਼ੇਰ ਖਾਸ ਆਪਣਾ ਪਿੰਡ ਆ, ਕੈਂਟ ਦੇ ਨਾਲ ਪੈਂਦਾ। ਨਕੋਦਰ ਵਾਲੀ ਸਾਈਡ ਤੋਂ ਤੁਹਾਨੂੰ ਜੰਡਿਆਲੇ, ਜੰਡਿਆਲੇ ਤੋਂ ਜਮਸ਼ੇਰ ਆਣਾ। ਜਲੰਧਰ ਕੈਂਟ ਤੋਂ ਹਵੇਲੀ ਢਾਬੇ ਦੇ ਸਾਹਮਣੇ ਨਵਾਂ ਬਾਈਪਾਸ ਬਣਿਆ ਨੂਰਮਹਿਲ ਨੂੰ ਜਾਣ ਵਾਲਾ, ਉਸ ਰੋਡ ਤੇ ਪੈਂਦਾ ਜਮਸ਼ੇਰ ਖਾਸ। ਤੇ ਨੰਬਰ ਹੈਗਾ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ ਤੇ ਦੂਜਾ ਨੰਬਰ ਹੈ ਨੱਬੇ ਪੰਜ ਸੌ ਬਾਹਠ ਬੱਤੀ ਜ਼ੀਰੋ ਪਚਾਸੀ। ਤੇ ਜਿਸ ਭੈਣ ਭਾਈ ਨੇ ਭਾਈ ਕੱਪੜੇ ਦਾ ਕੰਮ ਸਟਾਰਟ ਕਰਨਾ, ਓਪਨ ਗਰੰਟੀ ਦਾ ਚੈਲੰਜ, ਦਸ ਹਜ਼ਾਰ ਰੁਪਏ ਨਾਲ ਕੰਮ ਸਟਾਰਟ ਕਰੇ, ਵੀਹ ਹਜ਼ਾਰ ਨਾਲ ਕੰਮ ਸਟਾਰਟ ਕਰੇ, ਸਿਰਫ ਪੈਸੇ ਕਮਾਉਣੇ ਆ।
ਹਾਂਜੀ ਹਾਂ, ਹਾਂਜੀ
ਜਿਹੜਾ ਪੀਸ ਬਚ ਗਿਆ ਅਸੀਂ ਵਾਪਸ ਲੈਣਾ, ਘਾਟਾ ਕੋਈ ਨਹੀਂ, ਜ਼ੀਰੋ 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 ਲੋਸ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਤੇ ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਭੈਣਾਂ ਤੱਕ ਜਰੂਰ ਪਹੁੰਚਾ ਦਿਓ। ਬਾਕੀ ਜਾਣਕਾਰੀ ਸਕਰੀਨ ਤੇ ਚੱਲ ਰਿਹਾ ਨੰਬਰ ਤੇ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।
ਦੁਬਾਰੇ ਫੇਰ ਕਹਿਣਾ ਭਾਈ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਬੜਾ ਕੰਮ ਦੀ ਵੀਡੀਓ, ਕਿਸੇ ਦਾ ਭਲਾ ਹੋ ਜਾਊਗਾ।
ਚਲੋ ਭਾਜੀ ਫਿਰ ਜਿਹੜਾ ਵੀਡੀਓ ਸ਼ੇਅਰ ਕਰਕੇ ਦੱਬ ਕੇ ਆਊਗਾ,
ਹਾਂ, ਹੋਰ ਕੀ ਸੱਤ
ਹਾਂਜੀ
ਮਤਲਬ ਆਪਾਂ ਨੇਰੀ ਬੰਨ ਦੇਣੀ ਜਿਹੜਾ ਵੀਡੀਓ ਦੱਬ ਕੇ ਸ਼ੇਅਰ ਕਰ ਗਿਆ।
ਕਰੇਗਾ? ਹਾਂ
ਆ ਲੋ ਭਾਜੀ, ਤੁਸੀਂ ਆਪਣੇ ਉਹਨਾਂ ਬੰਦਿਆਂ ਦਾ ਨਾਂ ਭੇਜ ਦੇਣਾ, ਐਡਰੈਸ ਭੇਜ ਦੇਣਾ। ਲੈ ਬਾਈ ਦੇ ਇਹਦੇ ਨਾਲ ਦੇ ਸੂਟ ਦੇ।
ਹਾਂਜੀ,
ਹਾਂ
ਆ ਲੋ, ਆਹ ਕਢਾਈ ਕੀਤਾ ਪੀਸ ਦੇਖ ਲਿਆ। ਆ ਲੋ ਭਾਜੀ, ਬਾਜੂ ਤੇ ਵੀ ਵਰਕ ਆ ਨਾਲ।
ਹਾਂ
ਬਾਜ਼ਾਰ 'ਚ ਸਾਢੇ ਸੱਤ ਸੌ ਦਾ ਸੂਟ ਹੈ, ਗਿਆਰਾਂ ਸੂਟ ਬਾਬੇ ਦੀ ਹੱਟੀ ਫ੍ਰੀ ਦਊਗੀ।
ਹਾਂ।
ਲਓ ਜੀ, ਪਹਿਲੀਆਂ ਗਿਆਰਾਂ ਭੈਣਾਂ ਨੂੰ ਇਹ ਸੂਟ ਫ੍ਰੀ ਮਿਲਣਗੇ ਜਿਹੜੀਆਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨਗੀਆਂ। ਚੱਕ ਦੋ ਕੰਮ। ਧੰਨਵਾਦ ਜੀ।
ਦੱਬ ਦੋ ਜੀ।